ਆਪਾਂ ਨੂੰ ਇਹ ਗੱਲ ਤਾਂ ਸਾਰਿਆਂ ਨੂੰ ਪਤਾ ਹੈ, ਮੇਰੇ ਸਤਿਗੁਰੂ ਜੀ ਨੇ ਵਿਆਹ ਤੋਂ Anand Karaj ਬਣਾ ਦਿੱਤਾ ਹੈ। ਇਹ Anand Karaj ਰਸਮ ਨਹੀਂ ਜੇ, ਇਹ ਗੱਲ ਖਿਆਲ ਕਰਨਾ, ਕਈ ਵਾਰ ਅਸੀਂ ਰਸਮ ਕਹਿ ਦਿੰਦੇ ਹਾਂ। Anand Karaj ਕੋਈ ਰਸਮ ਨਹੀਂ, Anand Karaj ਇੱਕ ਮਰਿਆਦਾ ਹੈ। ਰਸਮਾਂ ਬਦਲ ਜਾਂਦੀਆਂ ਨੇ, ਰਸਮਾਂ ਵੱਖ-ਵੱਖ ਹੋ ਜਾਂਦੀਆਂ ਨੇ, ਪਰ Anand Karaj ਨਹੀਂ ਬਦਲਦਾ। ਉਹ Anand Karaj ਇੱਕ ਹੀ ਰਹਿਣਾ ਹੈ। ਇਸ ਵਾਸਤੇ ਇਹ Anand Karaj ਦੀ ਮਰਿਆਦਾ, ਇਹ ਆਨੰਦ ਦਾ ਕਾਰਜ ਸਾਨੂੰ ਗੁਰੂ ਨੇ ਸੌਂਪਿਆ ਹੈ। ਇਸ Anand Karaj ਦਾ ਸਫ਼ਰ ਤੈਅ ਕਰਨਾ ਹੈ। ਆਪਾਂ ਆਰੰਭਤਾ ਕੀਤੀ ਸੀ ਜਦ ਜਗਤ ਬਣਿਆ ਹੈ, ਸੰਸਾਰ ਬਣਿਆ ਹੈ, ਤੇ ਸੰਸਾਰ ਦੇ ਅੰਦਰ ਉਸੇ ਸਮੇਂ ਨਰ ਤੇ ਮਦੀਨ ਪੈਦਾ ਹੋਏ ਨੇ, ਕਿਉਂਕਿ ਸੰਸਾਰ ਦੀ ਉਤਪਤੀ ਹੀ ਨਰ ਮਦੀਨ ਤੋਂ ਹੈ। ਚਾਹੇ ਉਹ ਪੰਛੀਆਂ ਵਿੱਚ ਹੋਵੇ, ਚਾਹੇ ਉਹ ਜਾਨਵਰਾਂ ਵਿੱਚ ਹੋਵੇ, ਚਾਹੇ ਉਹ ਮਨੁੱਖਤਾ ਵਿੱਚ ਹੋਵੇ, ਤੇ ਇੱਥੋਂ ਤੱਕ ਬਨਸਪਤੀ ਅੰਦਰ ਵੀ ਜਿਹੜੇ ਜਾਣਦੇ ਹਨ ਉਹਨਾਂ ਨੂੰ ਪਤਾ ਹੈ ਕਿ ਬਨਸਪਤੀ ਅੰਦਰ ਵੀ ਨਰ ਅਤੇ ਮਦੀਨ, ਭਾਵ ਔਰਤ ਅਤੇ ਪੁਰਸ਼ ਪੈਦਾ ਹੋਏ ਹਨ। ਸੰਸਾਰ ਦੀ ਉਤਪਤੀ ਇੱਥੇ ਇਸੇ ਤੋਂ ਹੈ। ਪਰ ਕੀ ਹੋਇਆ, ਸੰਸਾਰ ਦੀ ਰਚਨਾ ਹੋਈ, ਮਨੁੱਖ ਦੇ ਕੋਲ ਦਿਮਾਗ ਸੀ, ਇਹਨੇ ਆਪਣੇ ਦਿਮਾਗ ਵਰਤੋਂ ਕਰਕੇ, ਆਪਣੀ ਸਿਆਣਪ ਦੀ ਵਰਤੋਂ ਕਰਕੇ ਕੀ ਕੀਤਾ ਕਿ ਮਦੀਨ ਨੂੰ, ਔਰਤ ਨੂੰ ਕੇਵਲ ਖਿਡੌਣਾ ਸਮਝ ਲਿਆ, ਖਿਡੌਣਾ ਸਮਝ ਲਿਆ, ਮਨ ਦੇ ਪਰਚਾਵੇ ਦੀ ਵਸਤੂ ਸਮਝ ਲਿਆ। ਮਨ ਦਾ ਪਰਚਾਵਾ ਕਰਨਾ, ਉਹਦੇ ਨਾਲ ਖੇਡਣਾ ਇਹਦਾ ਸ਼ੌਂਕ ਬਣ ਗਿਆ। ਉਸ ਤੋਂ ਬਾਅਦ ਇਹਨੇ ਵੇਖਿਆ ਕਿ ਜਿਹਦੇ ਨਾਲ ਮਨ ਪਰਚਾਵਾ ਕਰਨਾ, ਜਿਹਦਾ ਸ਼ੌਂਕ ਬਣ ਗਿਆ ਸੀ, ਉਹਨੇ ਉਸੇ ਨੂੰ ਗੁਲਾਮ ਕਰ ਲਿਆ। ਘਰ ਦੇ ਜਿੰਨੇ ਵੀ ਕਾਰ ਵਿਹਾਰ ਸਨ, ਚਾਹੇ ਉਹ ਡੰਗਰਾਂ ਨੂੰ ਸੰਭਾਲਣਾ, ਚਾਹੇ ਕੂੜਾ ਕਰਕਟ ਚੱਕਣਾ, ਚਾਹੇ ਕੱਪੜੇ ਧੋਣੇ, ਚਾਹੇ ਮੁੱਠੀ ਚਾਪੀ ਤੇ ਮਾਲਿਸ਼ਾਂ ਕਰਨੀਆਂ, ਇਹ ਸਾਰਾ ਕੁਝ ਉਹਦੇ ਹਿੱਸੇ ਕਰ ਦਿੱਤਾ, ਉਹਨੂੰ ਦੇ ਦਿੱਤਾ, ਭਾਵ ਗੁਲਾਮ ਕਰ ਲਿਆ। ਔਰਤ ਤੇ ਅਤਿਆਚਾਰ ਹੋਣ ਲੱਗਿਆ। ਹੁਣ ਔਰਤ ਤੇ ਅਤਿਆਚਾਰ ਤੇ ਇਹ ਕਾਰਨ ਹੋਰ ਵੱਧ ਗਿਆ, ਜਦੋਂ ਜਿਹਦੇ ਕੋਲ ਨਹੀਂ ਸੀ ਹੁੰਦਾ ਉਹ ਕਿਸੇ ਨਾ ਕਿਸੇ ਦੀ ਧੀ, ਭੈਣ, ਬਹੂ, ਬੇਟੀ ਨੂੰ ਚੱਕ ਕੇ ਲੈ ਜਾਂਦਾ ਸੀ, ਚੱਕ ਕੇ ਲੈ ਜਾਂਦਾ ਸੀ। ਰਿਸ਼ਤਿਆਂ ਦੀ ਇੰਨੀ ਕੋਈ ਅਹਿਮੀਅਤ ਨਹੀਂ ਸੀ, ਔਰਤ ਕੇਵਲ ਖਿਡੌਣਾ ਬਣ ਕੇ ਰਹਿ ਗਈ ਸੀ। ਜਿਹੜੇ ਧਨਾਢ ਲੋਕ ਸਨ, ਜਿਹੜੇ ਤਾਕਤਵਰ ਲੋਕ ਸਨ, ਜਿਹੜੇ ਬਲਵਾਨ ਸਨ, ਉਹਨਾਂ ਦੇ ਘਰ ਵੀ ਧੀਆਂ ਨੇ ਜਨਮ ਲਿਆ, ਉਹਨਾਂ ਦੀਆਂ ਵੀ ਭੈਣਾਂ ਸਨ। ਉਹਨਾਂ ਦੇ ਮਨ ਵਿੱਚ ਵਿਚਾਰ ਆਇਆ ਕਿ ਔਰਤ ਦੀ ਤੇ ਬੜੀ ਦੁਰਦਸ਼ਾ ਹੈ, ਔਰਤ ਜਿਹੜੀ ਹੈ ਬੜੀ ਲਤਾੜੀ ਜਾ ਰਹੀ ਹੈ, ਪਰ ਹਾਂ ਸਾਡੀ ਧੀ ਵੀ ਔਰਤ ਹੈ, ਸਾਡੀ ਭੈਣ ਵੀ ਔਰਤ ਹੈ, ਪਰ ਹੁਣ ਬਚਾ ਨਹੀਂ ਸਕਦੇ, ਕੋਈ ਲੁਟੇਰਾ ਲੁੱਟ ਕੇ ਲੈ ਜਾਏ, ਕੋਈ ਖੋਹ ਕੇ ਲੈ ਜਾਏ। ਇਸ ਵਾਸਤੇ ਉਹ ਸਮਝਦੇ ਸਨ ਕਿ ਆਪਾਂ ਕਿਉਂ ਨਾ ਇਹਨੂੰ ਕਿਸੇ ਬਲਵਾਨ ਦੇ ਹੱਥ ਦੇ ਦਈਏ। ਬਲਵਾਨ ਦੇ ਹੱਥ ਦੇਣ ਵਾਸਤੇ ਸਵਯੰਬਰ ਦਾ ਜਨਮ ਹੋਇਆ ਹੈ, ਸਵਯੰਬਰ ਦਾ ਜਨਮ ਹੋਇਆ। ਸਵਯੰਬਰ ਕੀਤੇ ਜਾਂਦੇ ਸਨ ਤੇ ਸਵਯੰਬਰ ਸ਼ਾਇਦ ਆਪ ਜਾਣਦੇ ਹੋ, ਸਵੰਬਰ ਦੇ ਵਿੱਚ ਕੀ ਹੁੰਦਾ ਸੀ? ਕੁਝ ਸ਼ਰਤਾਂ ਰੱਖੀਆਂ ਜਾਂਦੀਆਂ ਸਨ, ਉਹ ਸ਼ਰਤਾਂ ਪੂਰੀਆਂ ਕਰਨ ਵਾਲਾ ਜਿੱਤ ਜਾਂਦਾ ਸੀ। ਕਈ ਦਿਮਾਗੀ ਤੌਰ ਤੇ ਬਲਵਾਨਤਾ ਵੇਖਦੇ ਸਨ, ਕਈ ਵੇਖਦੇ ਸਨ ਬੜਾ ਸਿਆਣਾ ਹੋਵੇ ਤੇ ਜਿਹੜਾ ਸਿਆਣਾ ਹੋਵੇ ਉਹਦੇ ਹੱਥ ਮੈਂ ਆਪਣੀ ਧੀ ਜਾਂ ਭੈਣ ਦੇ ਦੇਵਾਂ, ਸ਼ਾਇਦ ਕੁਝ ਨਾ ਕੁਝ ਸਮਾਂ ਉਹਦੇ ਕੋਲ ਮਹਿਫੂਜ਼ ਰਵੇਗੀ, ਉਹ ਰੱਖਿਆ ਕਰੇਗਾ। ਇਸ ਵਾਸਤੇ ਕਈ ਸਵਾਲਾਂ ਦੇ ਜਵਾਬ ਇਹ ਸਵੰਬਰ ਸਨ। ਇੰਨੇ ਸਵਾਲਾਂ ਦਾ ਜਵਾਬ ਜਿਹੜਾ ਦੇਵੇਗਾ ਉਹਦੇ ਨਾਲ ਧੀ ਦਾ ਨਿਕਾਹ, ਧੀ ਦਾ ਵਿਆਹ, ਭਾਵ ਉਦੋਂ ਵਿਆਹ ਨਹੀਂ ਸੀ, ਸਵੰਬਰ ਸੀ। ਬਈ ਉਸ ਸਮੇਂ ਜੈਮਾਲਾ ਦਾ ਜਨਮ ਹੋਇਆ। ਜੈਮਾਲਾ ਸ਼ਾਇਦ ਆਪਾਂ ਸਾਰੇ ਹੀ ਜਾਣਦੇ ਹਾਂ, ਕਿਉਂਕਿ ਇੱਕ ਦੁਖਾਂਤ ਇਹ ਵੀ ਹੈ ਗੁਰੂ ਕੇ ਪਿਆਰਿਓ, ਗੁਰੂ ਕਾ ਸਿੱਖ ਹੁੰਦਾ ਹੈ, Anand Karaj ਦੀ ਰਸਮ ਹੁੰਦੀ ਹੈ, ਗੁਰੂ ਦੇ ਕੋਲੋਂ ਅਸੀਂ ਆਨੰਦ ਲੈਣ ਵਾਸਤੇ ਆਏ ਹਾਂ, ਕਾਰਜ ਨੂੰ ਆਨੰਦ ਕਰਨ ਵਾਸਤੇ ਆਏ ਹਾਂ। ਮੈਂ ਕਈ ਵਾਰ ਵੇਖਿਆ ਹੈ, ਉਹ ਪਿਆਰ ਵਾਲੇ ਕਈ ਵਾਰ ਕਹਿੰਦੇ ਨੇ Anand Karaj ਤੋਂ ਪਹਿਲਾਂ ਜੀ ਜੈਮਾਲਾ ਕਰਨੀ ਹੈ, ਜੈਮਾਲਾ ਦੀ ਰਸਮ ਕਰਨੀ ਹੈ। ਪਰ ਪਤਾ ਨਹੀਂ ਜੈਮਾਲਾ ਇਹਦਾ ਕਾਰਨ ਕੀ ਸੀ ਤੇ ਜੈਮਾਲਾ ਹੈ ਕੀ, ਕਈ ਵਾਰੀ ਸਾਨੂੰ ਨਹੀਂ ਪਤਾ, ਅਸੀਂ ਸੁਣਦੇ ਹਾਂ। ਪਰ ਹਾਂ, ਹੁਣ ਧਿਆਨ ਕਰਿਓ, ਗੌਰ ਕਰਿਓ ਗੁਰੂ ਕੇ ਪਿਆਰਿਓ, ਜਿਹੜਾ ਸਵਾਲਾਂ ਦੇ ਜਵਾਬ ਦੇ ਦਿੰਦਾ ਸੀ ਉਹ ਜੇਤੂ ਸੀ, ਉਹਦੀ ਜੈ ਹੋ ਜਾਂਦੀ ਸੀ। ਕੁਸ਼ਤੀਆਂ ਲੜਾਈਆਂ ਜਾਂਦੀਆਂ ਸਨ, ਬਈ ਆਹ ਕੁਸ਼ਤੀਆਂ ਦੇ ਵਿੱਚ ਭਲਵਾਨ ਇਕੱਠੇ ਕੀਤੇ ਜਾਂਦੇ ਸਨ, ਜਿਹੜਾ ਇਹਨਾਂ ਭਲਵਾਨਾਂ ਨੂੰ ਹਰਾ ਦੇਗਾ, ਆਹ ਭਲਵਾਨਾਂ ਤੋਂ ਜਿੱਤ ਜਾਏਗਾ, ਉਹਦੇ ਗਲ ਦੇ ਵਿੱਚ ਲੜਕੀ ਜੈਮਾਲਾ ਪਾ ਦੇਵੇਗੀ। ਜੈਮਾਲਾ ਤੋਂ ਭਾਵ ਕੀ ਹੈ? ਜਿਹੜਾ ਜਿੱਤ ਗਿਆ ਹੈ। ਤੇ ਜੈਮਾਲਾ ਦਾ ਮਤਲਬ ਕਿ ਜਿਹਨੇ ਜੈਮਾਲਾ ਪਾਈ ਹੈ ਉਹਨੇ ਆਖਿਆ ਹੁਣ ਮੈਂ ਤੇਰੀ ਹਾਂ, ਕਿਉਂਕਿ ਤੇਰੀ ਜਿੱਤੀ ਹੋਈ ਵਸਤੂ ਹਾਂ। ਆਖੋ ਸਤਨਾਮ। ਇਹ ਖਿਆਲ ਕਰਨਾ, ਪਹਿਲਾਂ ਵੀ ਔਰਤ ਨੂੰ ਕੇਵਲ ਖਿਡੌਣਾ ਸਮਝਿਆ, ਵਸਤੂ ਸਮਝਿਆ। ਸਵੰਬਰ ਦਾ ਜਨਮ ਹੋਇਆ, ਉਹਨਾਂ ਨੇ ਇਹ ਵਿਚਾਰਿਆ ਕਿ ਆਪਾਂ ਜਿਵੇਂ ਕੋਈ ਚੀਜ਼ ਜਿੱਤ ਕੇ ਆਉਂਦੇ ਹਾਂ ਨਾ, ਉਹਦੀ ਥੋੜ੍ਹੀ ਦੇਰ ਸੰਭਾਲ ਕਰਦੇ ਹਾਂ। ਕਿਵੇਂ? ਕਿਉਂਕਿ ਆਏ ਗਏ ਨੂੰ ਦਿਖਾਉਂਦੇ ਹਾਂ ਵੀ ਆਹ ਫਲਾਣੀ ਵਸਤੂ ਮੈਂ ਜਿੱਤੀ ਹੈ। ਅੱਜ ਦਾ ਸਮਾਂ ਅਸੀਂ ਲੈ ਲਈਏ ਨਾ, ਅੱਜ ਅਸੀਂ ਵੇਖਦੇ ਹਾਂ ਕਈ ਟਰੋਫੀਆਂ ਲਿਆਂਦੇ ਨੇ, ਟਰਾਫੀਆਂ ਬਾਜ਼ਾਰ ਵਿੱਚ ਵੀ ਮਿਲ ਜਾਂਦੀਆਂ ਨੇ, ਪਰ ਬਾਜ਼ਾਰੋਂ ਮਿਲੀ, ਬਾਜ਼ਾਰੋਂ ਖਰੀਦੀ ਟਰਾਫੀ ਦੀ ਓਨੀ ਕੀਮਤ ਨਹੀਂ। ਪਰ ਹਾਂ, ਜੇ ਕਿਸੇ ਐਗਜੀਬਿਸ਼ਨ ਵਿੱਚ, ਕਿਸੇ ਮੁਕਾਬਲੇ ਦੇ ਵਿੱਚ, ਕਿਸੇ ਕੰਪੀਟੀਸ਼ਨ ਦੇ ਵਿੱਚ ਜਦੋਂ ਟਰਾਫੀ ਜਿੱਤਦਾ ਹੈ ਬੰਦਾ, ਉਦੋਂ ਘਰ ਦੇ ਵਿੱਚ ਰੱਖਦਾ, ਬੜੀ ਦੇਰ ਰੱਖਦਾ, ਆਏ ਗਏ ਨੂੰ ਦੱਸਦਾ ਵੀ ਆਹ ਕੰਪੀਟੀਸ਼ਨ ਮੈਂ ਜਿੱਤਿਆ ਸੀ, ਮੈਂ ਜਿੱਤਿਆ ਸੀ। ਹੁਣ ਉਹ ਜਿੱਤਿਆ ਸੀ ਇਸ ਵਾਸਤੇ ਉਹ ਰੱਖਦਾ। ਇੱਥੇ ਵੀ ਜਿੱਤ ਹੈ ਗੁਰੂ ਕੇ ਪਿਆਰਿਓ, ਜਿਹੜਾ ਜਿੱਤ ਗਿਆ ਉਹਦੇ ਗਲ ਵਿੱਚ ਲੜਕੀ ਵਰਮਾਲਾ ਪਾ ਦਿੰਦੀ ਸੀ, ਜੈਮਾਲਾ ਪਾ ਦਿੰਦੀ ਸੀ, ਉਹਦਾ ਨਾਮ ਜੇ ਜੈਮਾਲਾ, ਭਾਵ ਕਿ ਲੜਕੀ ਸਵੀਕਾਰ ਕਰਦੀ ਸੀ ਤੂੰ ਮੈਨੂੰ ਜਿੱਤ ਲਿਆ, ਮੈਂ ਤੇਰੀ ਜਿੱਤੀ ਹੋਈ ਚੀਜ਼ ਹਾਂ। ਤੇ ਉਹਨਾਂ ਤਾਕਤਵਰਾਂ ਨੇ ਵਿਚਾਰਿਆ ਸੀ ਵੀ ਕੁਝ ਸਮਾਂ ਇਹ ਆਪਣੇ ਕੋਲ ਰੱਖਣਗੇ, ਕਿਉਂਕਿ ਜਿੱਤ ਕੇ ਲੈ ਜਾ ਰਹੇ ਨੇ ਤੇ ਇਹਨਾਂ ਕੋਲੋਂ ਕੋਈ ਹੋਰ ਖੋਹ ਨਹੀਂ ਸਕਦਾ, ਕਿਉਂਕਿ ਇਹ ਬਲਵਾਨ ਨੇ, ਇਹ ਤਾਕਤਵਰ ਨੇ। ਇਸ ਵਾਸਤੇ ਸਵੰਬਰ ਦਾ ਜਨਮ ਹੋਇਆ। ਆਪਾਂ ਮਿਥਿਹਾਸ ਵੀ ਪੜ੍ਹਦੇ ਹਾਂ ਤੇ ਇਹ ਵੀ ਜਾਣਦੇ ਹਾਂ ਕਿ ਜਦੋਂ ਸੀਤਾ ਸਵੰਬਰ ਹੋਇਆ ਉਦੋਂ ਧਨੁਸ਼ ਤੋੜਨ ਦੀ ਗੱਲ ਕੀਤੀ ਗਈ। ਧਨੁਸ਼ ਤੇ ਰਾਵਣ ਵੀ ਤੋੜ ਸਕਦਾ ਸੀ। ਖਿਆਲ ਕਰਨਾ, ਜਿਹੜਾ ਜਾਣਦਾ ਹੈ ਉਹਨੂੰ ਪਤਾ ਹੈ ਕਿ ਰਾਵਣ ਦੀ ਵਾਰੀ ਜਦੋਂ ਆਈ ਸੀ ਧਨੁਸ਼ ਤੋੜਨ ਦੀ, ਬਲਵਾਨ ਬੜਾ ਸੀ, ਤਾਕਤਵਰ ਬੜਾ ਸੀ ਰਾਵਣ, ਪਰ ਉਹਦੇ ਨਾਲ ਛਲ ਕੀਤਾ ਗਿਆ, ਆਵਾਜ਼ ਦੇ ਦਿੱਤੀ ਗਈ ਲੰਕਾ ਨੂੰ ਅੱਗ ਲੱਗਣ ਦੀ। ਉਹ ਆਪਣੀ ਲੰਕਾ ਨੂੰ ਬਚਾਉਣ ਵਾਸਤੇ ਚਲਾ ਗਿਆ ਤੇ ਬਾਅਦ ਵਿੱਚ ਰਾਮ ਨੇ ਧਨੁਸ਼ ਤੋੜਿਆ ਤੇ ਸੀਤਾ ਨੂੰ ਜਿੱਤ ਲਿਆ। ਜੈਮਾਲਾ ਰਾਮ ਜੀ ਦੇ ਗਲ ਵਿੱਚ ਪੈ ਗਈ। ਉਸ ਤੋਂ ਬਾਅਦ ਆਪਾਂ ਹੋਰ ਅਗੇਰੇ ਜਾਈਏ, ਸਾਰੇ ਜਾਣਦੇ ਹਾਂ ਕਿ ਜਦੋਂ ਇਸੇ ਤਰ੍ਹਾਂ ਸਵੰਬਰ ਰਚਿਆ ਗਿਆ ਸੀ, ਇੱਕ ਮੱਛੀ ਦੀ ਅੱਖ ਦੇ ਵਿੱਚ ਤੀਰ ਮਾਰਨਾ, ਤੀਰ ਦਾ ਨਿਸ਼ਾਨਾ ਲਾਣਾ, ਉਹ ਨਿਸ਼ਾਨੇਬਾਜ਼ੀ ਵਿੱਚ ਜੇਤੂ ਮੰਨਿਆ ਜਾਏਗਾ ਤੇ ਜਿਹੜਾ ਜੇਤੂ ਹੋਵੇਗਾ ਉਹਦੇ ਗਲ ਵਿੱਚ ਦ੍ਰੁਪਦ ਦੀ ਕੰਨਿਆ ਜਿਹਦਾ ਨਾਮ ਕ੍ਰਿਸ਼ਨਾ ਕਰਕੇ ਆਂਦਾ। ਆਪਾਂ ਦ੍ਰੋਪਦੀ ਸਾਰੇ ਜਾਣਦੇ ਹਾਂ, ਪਰ ਪਤਾ ਜੇ ਰਾਜਾ ਦ੍ਰੁਪਦ ਹੋਇਆ, ਰਾਜਾ ਦ੍ਰੁਪਦ ਦੀ ਕੰਨਿਆ ਹੈ ਤੇ ਉਹਦਾ ਨਾਮ ਕ੍ਰਿਸ਼ਨਾ ਹੈ, ਪਰ ਦ੍ਰੁਪਦ ਦੀ ਕੰਨਿਆ ਹੋਣ ਕਰਕੇ ਉਹਨੂੰ ਦ੍ਰੋਪਦੀ ਵੀ ਆਖਿਆ ਜਾਂਦਾ, ਉਹਨੂੰ ਦ੍ਰੋਪਦੀ ਕਿਹਾ ਜਾਂਦਾ। ਮੱਛੀ ਦੀ ਅੱਖ ਦੇ ਵਿੱਚ ਨਿਸ਼ਾਨਾ ਲਾਇਆ ਅਰਜੁਨ ਨੇ ਤੇ ਅਰਜੁਨ ਜੇਤੂ ਹੋ ਗਿਆ। ਜੈਮਾਲਾ ਜਿਹੜੀ ਅਰਜਨ ਦੇ ਗਲ ਵਿੱਚ ਪਾਈ, ਭਾਵ ਕਿ ਦ੍ਰੋਪਦੀ ਨੂੰ ਜਿੱਤ ਕੇ ਅਰਜਨ ਘਰ ਤੁਰ ਪਿਆ। ਤੇ ਹੁਣ ਇਹ ਮਿਥਿਹਾਸ ਕਹਿੰਦਾ ਗੁਰੂ ਕੇ ਪਿਆਰਿਓ, ਜਦੋਂ ਅਰਜਨ ਘਰ ਗਿਆ ਆਪਣੀ ਮਾਂ ਨੂੰ ਆਖਦਾ, ਮਾਂ ਵੇਖ ਅੱਜ ਮੈਂ ਕੀ ਜਿੱਤ ਕੇ ਆਇਆ। ਅੱਜ ਅਸੀਂ ਵੀ ਵੇਖਦੇ ਹਾਂ, ਬੱਚਾ ਕੋਈ ਇਨਾਮ ਲੈ ਕੇ ਆਵੇ ਨਾ ਤੇ ਆਂਦਿਆਂ ਸਾਰ ਆਖਦਾ ਕਿ ਵੇਖ ਮਾਂ ਮੈਂ ਕੀ ਲੈ ਕੇ ਆਇਆ। ਇਸੇ ਤਰ੍ਹਾਂ ਅਰਜਨ ਨੇ ਵੀ ਆਖਿਆ, ਮਾਂ ਵੇਖ ਮੈਂ ਕੀ ਲੈ ਕੇ ਆਇਆ। ਤੇ ਮਾਂ ਨੇ ਕਿਹਾ, ਪੁੱਤ ਜੋ ਵੀ ਲਿਆਇਆ ਹੁਣ ਨਹੀਂ ਵੇਖਦੀ, ਹੁਣ ਇਦਾਂ ਕਰੋ ਪੰਜੇ ਭਰਾ ਵੰਡ ਲਵੋ। ਆਖੋ ਸਤਨਾਮ। ਹੁਣ ਇੱਥੇ ਖਿਆਲ ਕਰਨਾ, ਇਹ ਕੀ ਸੀ? ਇਹ ਵਸਤੂ ਸੀ ਨਾ, ਜਿੱਤ ਕੇ ਲੈ ਆਇਆ, ਹੁਣ ਪੰਜੇ ਭਰਾ ਵੰਡ ਲਵੋ। ਉਹ ਪੰਚਾਲੀ ਹੋ ਗਈ। ਤੇ ਖਿਮਾ ਕਰ ਦੇਣਾ, ਇਹ ਗੱਲ ਸੱਚ ਜੇ, ਹਜ਼ਮ ਕਰ ਲੈਣਾ। ਜੇ ਉਹ ਵਸਤੂ ਸੀ, ਜਿੱਤ ਕੇ ਲਿਆਂਦੀ ਹੋਈ ਸੀ, ਤੇ ਤਾਂ ਹੀ ਕਾਰਨ ਬਣਿਆ ਅਰਜੁਨ ਜਿੱਤ ਕੇ ਲੈ ਕੇ ਆਇਆ ਹੈ, ਵਸਤੂ ਸੀ। ਪਰ ਯੁਧਿਸ਼ਠਰ ਜਦੋਂ ਰਾਜ ਸਭਾ ਵਿੱਚ ਜੂਆ ਖੇਡਣ ਬੈਠਦਾ ਹੈ, ਵਸਤੂ ਸਮਝ ਕੇ ਹੀ ਹਾਰ ਜਾਂਦਾ ਹੈ। ਆਖੋ ਸਤਨਾਮ। ਕਿਉਂਕਿ ਜੇ ਵਸਤੂ ਨਾ ਹੁੰਦੀ ਫਿਰ ਦਾਅ ਤੇ ਕਿਵੇਂ ਲੱਗਦੀ? ਜਿੱਤ ਕੇ ਲਿਆਂਦੀ ਹੋਈ ਸੀ, ਪਹਿਲਾਂ ਜਿੱਤੀ ਸੀ, ਹੁਣ ਹਾਰ ਗਈ। ਤੇ ਸੱਚ ਇਹ ਹੈ, ਜਦੋਂ ਇਹ ਹਾਰ ਗਏ ਦ੍ਰੋਪਦੀ ਨੂੰ, ਪੰਜੇ ਪਾਂਡਵ ਬੈਠੇ ਨੇ, ਪੰਜੇ ਪਾਂਡਵ ਵੇਖਦੇ ਔਕਟ ਰੁੱਧੀ ਨਾਰ ਜਿਨ੍ਹਾਂ ਦੀ। ਭਾਈ ਗੁਰਦਾਸ ਜੀ ਕਹਿੰਦੇ ਪੰਜੇ ਪਾਂਡਵ ਬੈਠ ਕੇ ਵੇਖ ਰਹੇ ਨੇ, ਉਹਨਾਂ ਦਾ ਵਸ ਨਹੀਂ ਚੱਲਦਾ ਹੁਣ ਕੁਝ ਕਰ ਲਈਏ। ਕਿਉਂ? ਜਦੋਂ ਉਹ ਜਿੱਤ ਕੇ ਲੈ ਗਿਆ, ਜਦੋਂ ਸਵੰਬਰ ਹੋਇਆ, ਦ੍ਰੋਪਦੀ ਗਈ ਏ ਅਰਜਨ ਦੇ ਨਾਲ, ਮਾਂ ਨੇ ਆਖਿਆ ਪੰਜੇ ਰੱਖ ਲਓ, ਪੰਜੇ ਵੰਡ ਲਵੋ। ਉਹਦੀ ਹਿੰਮਤ ਨਹੀਂ ਪਈ ਕਹਿ ਸਕੇ ਕਿ ਮੈਂ ਇਕੱਲੇ ਦੀ ਹਾਂ, ਕਿਉਂਕਿ ਜਿੱਤੀ ਹੋਈਆਂ ਵਸਤੂਆਂ ਨਾ, ਇਸ ਵਾਸਤੇ ਦ੍ਰੋਪਦੀ ਕਹਿ ਨਾ ਸਕੀ। ਅੱਜ ਹੁਣ ਉੱਥੇ ਦਾਅ ਤੇ ਲਾ ਦਿੱਤਾ, ਹਾਰ ਗਈ ਦ੍ਰੋਪਦੀ, ਪਰ ਅੱਜ ਵੀ ਨਹੀਂ ਕਹਿ ਸਕਦੀ ਤੁਸਾਂ ਇਹ ਕੀ ਕੀਤਾ, ਤੁਸੀਂ ਇਹ ਕੀ ਕੀਤਾ, ਮੈਨੂੰ ਹੀ ਹਾਰ ਦਿੱਤਾ, ਮੈਨੂੰ ਦਾਅ ਤੇ ਲਾ ਦਿੱਤਾ। ਉਹਨੇ ਸਮਝ ਲਿਆ ਮੈਂ ਗੁਲਾਮ, ਮੈਂ ਇੱਕ ਵਸਤੂ ਹਾਂ। ਸਵੰਬਰ ਕੇਵਲ ਹੋਇਆ ਜ਼ਰੂਰ, ਪਰ ਔਰਤ ਨੂੰ ਕੇਵਲ ਵਸਤੂ ਹੀ ਸਮਝਿਆ ਗਿਆ। ਪੰਜੇ ਪਾਂਡਵ ਵੇਖਦੇ ਰਹੇ, ਸਭਾ ਦੇ ਅੰਦਰ ਉਹਦੀ ਬੇਪਤੀ ਕੀਤੀ ਗਈ, ਉਹਨੂੰ ਨਗਨ ਕਰਨ ਦਾ ਉਪਰਾਲਾ ਤੇ ਕੋਸ਼ਿਸ਼ ਕੀਤੀ ਗਈ। ਪਰਮਾਤਮਾ ਨੇ ਉਹਦੀ ਲਾਜ ਰੱਖੀ ਹੈ, ਗੁਰਬਾਣੀ ਦੀ ਗਵਾਹੀ ਹੈ। ਔਰ ਸੱਚ ਇਹ ਹੈ ਕਿ ਪੰਚਾਲੀ ਕੋ ਰਾਜ ਸਭਾ ਮੈਂ ਨਾਰਾਇਣ ਸੁਧ ਆਈ। ਉਹਨੂੰ ਉਸ ਸਮੇਂ ਰੱਬ ਚੇਤੇ ਆਇਆ ਤੇ ਤਾਂ ਉਹ ਮਾਲਕ ਨੇ ਉਹਦੀ ਲੱਜਾ ਰੱਖ ਲਈ ਏ, ਇੱਜ਼ਤ ਰੱਖ ਲਈ। ਪਰ ਆਪਾਂ ਤਾਂ ਵਿਸ਼ਾ ਇਹ ਲਿਆ ਨਾ ਕਿ Anand Karaj ਤੱਕ ਆਪਾਂ ਕਿਵੇਂ ਪਹੁੰਚੇ ਹਾਂ। ਗੁਰੂ ਕੇ ਪਿਆਰਿਓ, ਔਰਤ ਕੇਵਲ ਖਿਡੌਣਾ, ਔਰਤ ਕੇਵਲ ਵਸਤੂ ਸਮਝੀ ਜਾਂਦੀ ਸੀ। ਸਵੰਬਰ ਵੀ ਹੋਏ ਪਰ ਫਿਰ ਵੀ ਔਰਤ ਕੇਵਲ ਵਸਤੂ ਰਹੀ। ਕਈ ਲੋਕ ਜਿਵੇਂ ਅੱਜ ਅਸੀਂ ਮਾਫ ਕਰ ਦੇਣਾ, ਇਹ ਬਚਨ ਭਾਵੇਂ ਲੱਗੇਗਾ ਕੌੜਾ ਪਰ ਸੱਚ ਜੇ। ਅਸੀਂ ਕੋਈ ਕਾਰ ਖਰੀਦਦੇ ਆ ਨਾ, ਕਾਰ ਲੈ ਕੇ ਆਉਂਦੇ ਹਾਂ, ਸਾਡੀ ਵਸਤੂ ਹੁੰਦੀ ਏ। ਕੋਈ ਸੱਜਣ ਮਿੱਤਰ ਵੇਖਣ ਆਵੇ, ਕਈ ਵਾਰ ਅਸੀਂ ਚਾਬੀ ਫੜਾ ਦਿੰਦੇ ਹਾਂ ਬਈ ਲੈ ਵੀ ਚਲਾ ਕੇ ਵੇਖ, ਚਲਾ ਕੇ ਵੇਖ। ਕੁਰਸੀਆਂ ਖਰੀਦਦੇ ਹਾਂ ਬਾਜ਼ਾਰੋਂ, ਪਰ ਆਪ ਘੱਟ ਵਰਤੋਂ ਕਰਦੇ ਹਾਂ। ਆਏ ਗਏ ਨੂੰ ਕਹਿੰਦੇ ਹਾਂ ਆਓ ਜੀ ਬੈਠੋ ਕੁਰਸੀ ਤੇ। ਖਿਮਾ ਕਰਨਾ, ਇਹ ਸੱਚ ਜੇ, ਇੱਕ ਕੌੜਾ ਸੱਚ। ਔਰਤ ਨੂੰ ਇਹੋ ਜਿਹੀ ਵਸਤੂ ਸਮਝਿਆ ਜਾਂਦਾ ਸੀ ਕਿ ਆਇਆ ਗਿਆ ਜਦੋਂ ਆਂਦਾ ਸੀ ਉਹਦੇ ਅੱਗੇ ਪਰੋਸਿਆ ਜਾਂਦਾ ਸੀ। ਔਰਤ ਇਹੋ ਜਿਹੀ ਵਸਤੂ ਸੀ, ਜਿੱਤ ਕੇ ਲਿਆਂਦੀ ਸੀ, ਪਰ ਜਦੋਂ ਕੋਈ ਮਹਿਮਾਨ ਆਵੇ, ਜਦੋਂ ਕੋਈ ਹੋਰ ਆਵੇ ਤੇ ਉਹਦੇ ਅੱਗੇ ਪਰੋਸਿਆ ਜਾਂਦਾ ਸੀ। ਕਈ ਜਿਹੜੇ ਰਾਜੇ ਮਹਾਰਾਜੇ ਆਪਣੇ ਰਾਜ ਦੇ ਵਿੱਚ ਅਨੇਕਾਂ ਹੀ ਖੂਬਸੂਰਤ ਔਰਤਾਂ ਨੂੰ, ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਸਨ। ਉਹ ਸਮਝਦੇ ਸਨ ਅਸੀਂ ਰਾਜ ਕਰਾ ਰਹੇ ਹਾਂ, ਪਰ ਕੇਵਲ ਗੁਲਾਮੀ ਕਰਵਾਈ ਜਾਂਦੀ ਸੀ। ਔਰ ਅਸੀਂ ਕਹਾਣੀਆਂ ਪੜ੍ਹੀਆਂ ਵੀ ਨੇ, ਅਸੀਂ ਕਹਾਣੀਆਂ ਸੁਣੀਆਂ ਵੀ ਨੇ। ਕਹਿੰਦੇ ਆ ਕਿ ਰਾਜੇ ਦਾ ਛੋਟੀ ਰਾਣੀ ਨਾਲ ਪਿਆਰ ਹੁੰਦਾ ਹੈ। ਇਹੀ ਸੁਣਦੇ ਆ ਨਾ, ਫਲਾਣੇ ਰਾਜੇ ਦੀਆਂ 10 ਰਾਣੀਆਂ ਜੀ, ਪਰ ਜਿਹੜੀ ਸਭ ਤੋਂ ਛੋਟੀ ਉਹਦੇ ਨਾਲ ਬੜਾ ਪਿਆਰ। ਫਲਾਣੇ ਦੀਆਂ 100 ਰਾਣੀਆਂ, ਸਭ ਤੋਂ ਛੋਟੀ ਨਾਲ ਪਿਆਰ। ਫਲਾਣੇ ਦੀਆਂ 7 ਰਾਣੀਆਂ, ਸਭ ਤੋਂ ਛੋਟੀ ਨਾਲ ਪਿਆਰ। ਕਾਰਨ ਕੇਵਲ ਇਹੀ ਕਿ ਰਾਜੇ ਵੀ ਵਿਭਚਾਰੀ ਸਨ, ਰਾਜੇ ਵੀ ਕਾਮ ਵਾਸ਼ਨਾ ਦੇ ਭੁੱਖੇ ਸਨ, ਤੇ ਉਹ ਪਿਆਰ ਕੇਵਲ ਸਰੀਰਕ ਸੀ, ਅੰਦਰੂਨੀ ਪਿਆਰ ਥੋੜ੍ਹੀ ਸੀ। ਇਹ ਕਾਰਨ ਸੀ ਕਿਉਂਕਿ ਜਿਹੜੀਆਂ ਵੱਡੀਆਂ ਹੋ ਗਈਆਂ, ਬੁੱਢੀਆਂ ਹੋ ਗਈਆਂ, ਬਜ਼ੁਰਗ ਹੋ ਗਈਆਂ, ਤੇ ਜਿਹੜੀਆਂ ਛੋਟੀਆਂ ਨੇ ਉਹ ਯੰਗ ਨੇ, ਉਹ ਜਵਾਨ ਨੇ।
ਇਸ ਵਾਸਤੇ ਉਹਨਾਂ ਦਾ ਲਗਾਵ ਉਹਨਾਂ ਨਾਲ ਹੁੰਦਾ ਸੀ। ਪੁਰਾਣੇ ਸਮੇਂ ਅੰਦਰ ਆ ਜਿਹੜੀ ਰਹੁ ਰੀਤੀ ਚੱਲ ਰਹੀ ਸੀ, ਭਾਵੇਂ ਸਵੰਬਰ ਦਾ ਜਨਮ ਹੋਇਆ, ਪਰ ਸਵੰਬਰ ਦੇ ਜਨਮ ਦੇ ਵਿੱਚ ਵੀ ਕੋਈ ਬਹੁਤਾ ਲਾਭ ਨਾ ਹੋਇਆ, ਬਹੁਤਾ ਲਾਭ ਨਾ ਹੋਇਆ, ਕਿਉਂਕਿ ਜਿਹੜਾ ਜਿੱਤ ਕੇ ਵੀ ਲੈ ਗਿਆ ਉਹ ਹਾਰਨ ਦੀ ਤਾਕਤ ਰੱਖਦਾ ਹੈ। ਜਿਹੜਾ ਜਿੱਤ ਕੇ ਲੈ ਗਿਆ ਉਹ ਹਾਰਨ ਦੀ ਤਾਕਤ ਰੱਖਦਾ, ਉਹ ਉਹਨੂੰ ਹਾਰ ਵੀ ਸਕਦਾ। ਜਿਹੜਾ ਜਿੱਤ ਕੇ ਲੈ ਗਿਆ ਉਹ ਕਿਸੇ ਦੇ ਅੱਗੇ ਵੀ ਪਰੋਸ ਸਕਦਾ, ਉਹ ਕਿਸੇ ਹੋਰ ਨੂੰ ਵੀ ਦੇ ਸਕਦਾ, ਕਿਉਂਕਿ ਉਹਦੀ ਜਿੱਤੀ ਹੋਈ ਚੀਜ਼ ਹੈ। ਇਸ ਸਮੇਂ ਹੁਣ ਕਈ ਇਹੋ ਜਿਹੇ ਦਰਦਮੰਦ ਪੈਦਾ ਹੋਏ। ਸਮਾਜ ਜਦੋਂ ਦਾ ਬਣਿਆ ਨਾ, ਦਰਦਮੰਦ ਉਦੋਂ ਦੇ ਪੈਦਾ ਹੋਏ ਨੇ। ਵੱਖਰੀ ਗੱਲ ਹੈ ਕਈਆਂ ਦਾ ਵਸ ਨਹੀਂ ਚੱਲਦਾ, ਪਰ ਜਿਵੇਂ ਜਿਵੇਂ ਸਮਾਜ ਦੇ ਅੰਦਰ ਆਵਾਜ਼ ਬੁਲੰਦ ਹੁੰਦੀ ਗਈ, ਕੁਝ ਸਮਾਜ ਸੁਧਾਰਕਾਂ ਦਾ ਜਨਮ ਹੋ ਗਿਆ। ਉਹਨਾਂ ਨੇ ਆਖਿਆ ਇੱਕ ਸਮਾਜ ਸਿਰਜਿਆ ਜਾਏ। ਸਮਾਜ ਸਿਰਜਿਆ ਜਾਏ ਭਾਵ ਆਪਣੇ ਵਾਸਤੇ ਕੋਈ ਨਿਯਮ ਬੰਨੇ ਜਾਣ। ਆ ਨਿਯਮ ਬੰਨੇ ਜਾਣਗੇ ਤੇ ਤਾਂ ਕਿਤੇ ਸੁਧਾਰ ਹੋਵੇਗਾ, ਨਹੀਂ ਤੇ ਇਹ ਗੱਲ ਬੜੀ ਮਾੜੀ ਹੈ ਕਿ ਔਰਤ ਨੂੰ ਹਰ ਕੋਈ ਖਿਡੌਣਾ ਸਮਝ ਲੈਂਦਾ ਹੈ। ਇੱਕ ਕੋਲੋਂ ਦੂਸਰਾ ਖੋਹ ਜਾਂਦਾ, ਦੂਸਰੇ ਕੋਲੋਂ ਤੀਜਾ ਖੋਹ ਕੇ ਲੈ ਜਾਂਦਾ, ਤੀਜੇ ਕੋਲੋਂ ਚੌਥਾ ਖੋਹ ਕੇ ਲੈ ਜਾਂਦਾ ਹੈ। ਤੇ ਜਿਹੜੇ ਤਾਕਤਵਰ ਨੇ ਉਹ ਤੇ ਠੀਕ ਰਹਿੰਦੇ ਨੇ, ਜਿਹੜੇ ਕਮਜ਼ੋਰੇ ਨੇ ਉਹ ਕੁਝ ਕਰ ਨਹੀਂ ਸਕਦੇ, ਹੱਥ ਮਲਦੇ ਰਹਿ ਜਾਂਦੇ ਨੇ, ਹੱਥ ਮਲਦੇ ਰਹਿ ਜਾਂਦੇ ਨੇ। ਇਸ ਵਾਸਤੇ ਫਿਰ ਸਮਾਜ ਦੀ ਸਿਰਜਣਾ ਹੋਈ, ਫਿਰ ਸਮਾਜ ਸਿਰਜਿਆ ਗਿਆ। ਤੇ ਖਿਮਾ ਕਰਨਾ ਇੱਥੇ ਵੀ ਬੜਾ ਵੱਡਾ ਇੱਕ ਗੁਨਾਹ ਹੋਇਆ। ਸਮਾਜ ਤੇ ਸਿਰਜਿਆ ਪਰ ਪੁਰਖ ਪ੍ਰਧਾਨ ਸਮਾਜ ਬਣ ਗਿਆ। ਪੁਰਖ ਪ੍ਰਧਾਨ ਸਮਾਜ, ਸਮਾਜ ਸਿਰਜਿਆ ਗਿਆ। ਹੁਣ ਇਹਦੇ ਵਿੱਚ ਕੀ ਹੋਇਆ? ਸਮਾਜ ਸਿਰਜਿਆ ਗਿਆ, ਉਹਦੇ ਵਿੱਚ ਕੁਝ ਨਿਯਮ ਬੰਨੇ ਗਏ। ਸਮਾਜ ਸਿਰਜਿਆ, ਇਹਦੇ ਵਿੱਚ ਕੁਝ ਨਿਯਮ ਬੰਨੇ ਗਏ। ਤੇ ਇਹ ਨਿਯਮਾਂ ਦੇ ਵਿੱਚ ਸਮਾਜ ਸੁਧਾਰਕਾਂ ਨੇ ਵੀ ਕੀ ਕੀਤਾ, ਸਮਾਜ ਸਿਰਜਣ ਵਾਲਿਆਂ ਨੇ ਕੀ ਕੀਤਾ? ਔਰਤ ਨੂੰ ਗੁਲਾਮ ਹੀ ਰੱਖ ਦਿੱਤਾ, ਔਰਤ ਨੂੰ ਤੇ ਕੇਵਲ ਦਾਸੀ ਰੱਖ ਦਿੱਤਾ। ਹੁਣ ਮਰਦ ਪੁਰਸ਼ ਪ੍ਰਧਾਨ ਜਿਹੜਾ ਇਹ ਸਮਾਜ ਪੈਦਾ ਕਰ ਦਿੱਤਾ, ਕਿਉਂਕਿ ਉਹਦੇ ਵਿੱਚ ਹੁਣ ਪੰਡਿਤ ਪ੍ਰਧਾਨ ਸੀ, ਉਹਦੇ ਵਿੱਚ ਸਿਆਣੇ ਪ੍ਰਧਾਨ ਸਨ। ਤੇ ਉਸ ਸਮੇਂ ਕੰਨਿਆ ਦਾਨ ਦੀ ਰੀਤ ਦਾ ਜਨਮ ਹੋਇਆ ਕਿ ਜਿਹੜੇ ਨਹੀਂ ਕੁਝ ਕਰ ਸਕਦੇ ਉਹ ਕੰਨਿਆ ਦਾਨ ਕਰ ਦੇਣ। ਤੇ ਕਈ ਜਗ੍ਹਾ ਤੇ ਕੰਨਿਆ ਦਾਨ ਹੁੰਦੀ ਸੀ ਪੰਡਤਾਂ ਦੇ ਕੋਲ, ਕਈ ਜਗ੍ਹਾ ਤੇ ਤਾਕਤਵਰਾਂ ਨੂੰ ਦਾਨ ਹੁੰਦੀ ਸੀ, ਕਈ ਜਗ੍ਹਾ ਤੇ ਰਾਜਿਆਂ ਨੂੰ ਦਾਨ ਹੁੰਦੀ ਸੀ। ਪਿਛੋਕੜ ਸਾਡਾ ਦੱਸਦਾ ਹੈ, ਜਦੋਂ ਅਸੀਂ ਮਿਥਿਹਾਸ ਪੜ੍ਹਦੇ ਹਾਂ ਅਨੇਕਾਂ ਕਹਾਣੀਆਂ ਸਾਡੇ ਸਾਹਮਣੇ ਆ ਜਾਂਦੀਆਂ ਕਿ ਫਲਾਣੇ ਰਾਜੇ ਨੇ ਆਪਣੀਆਂ ਧੀਆਂ ਦਾ ਦਾਨ ਦਿੱਤਾ, ਜਿਨ੍ਹਾਂ ਨੂੰ ਅੱਜ ਅਸੀਂ 27 ਨਛੱਤਰ ਕਹਿੰਦੇ ਹਾਂ। ਜੇ ਇਹਦਾ ਵੀ ਮਿਥਿਹਾਸ ਪੜ੍ਹ ਲਵੋ ਨਾ, ਇਹੀ ਗੱਲ ਮਿਲਦੀ ਹੈ ਕਿ ਇਹ 27 ਲੜਕੀਆਂ ਸਨ, ਭੈਣਾਂ ਸਨ, ਜਿਹੜੇ 27 ਨਛੱਤਰ ਤੇ ਇਹ ਚੰਦਰਮਾ ਨੂੰ ਦਾਨ ਕਰ ਦਿੱਤੇ ਗਏ। ਮੈਂ ਵਿਸਥਾਰ ਵਿੱਚ ਨਹੀਂ ਜਾਂਦਾ, ਇਹਦੇ ਬਾਰੇ ਖੋਜ ਆਪ ਕਰ ਸਕਦੇ ਹੋ। ਪਰ ਦਾਨ ਦੀ ਰੀਤ ਚੱਲ ਪਈ, ਲੜਕੀ ਨੂੰ ਦਾਨ ਦੇਣ ਵਾਲੀ ਸਮਝ ਲਿਆ, ਰਿਹਾ ਤਾਂ ਵਸਤੂ ਹੀ ਨਾ, ਰੱਖੀ ਤੇ ਵਸਤੂ। ਹੁਣ ਪੁਰਖ ਪ੍ਰਧਾਨ ਸਮਾਜ ਦੀ ਸਿਰਜਣਾ ਹੋ ਗਈ, ਜਿਹਦੇ ਵਿੱਚ ਪੁਰਖ ਪ੍ਰਧਾਨ ਬਣਿਆ ਤੇ ਔਰਤ ਨੂੰ ਕਹਿ ਦਿੱਤਾ ਪਤੀ ਪਰਮੇਸ਼ਰ ਹੈ। ਆਖੋ ਸਤਨਾਮ।
ਕਿਉਂ ਆਖਿਆ ਕਿ ਪਤੀ ਪਰਮੇਸ਼ਰ ਹੈ, ਪਤੀ ਨੂੰ ਪਰਮੇਸ਼ਰ ਮੰਨਣਾ ਹੈ? ਕਿਉਂਕਿ ਤੂੰ ਪਤੀ ਦਾ ਜ਼ੁਲਮ ਸਹਾਰਨਾ ਹੈ, ਤੂੰ ਪਤੀ ਦੇ ਜ਼ੁਲਮ ਨੂੰ ਸਹਿਣਾ ਹੈ। ਇਸ ਵਾਸਤੇ ਪੁਰਸ਼ ਪ੍ਰਧਾਨ ਸਮਾਜ ਦੀ ਸਿਰਜਣਾ ਹੋਈ, ਜਿਹਦੇ ਵਿੱਚ ਔਰਤ ਨੂੰ ਕੇਵਲ ਗੁਲਾਮ ਹੀ ਰੱਖਿਆ ਗਿਆ। ਔਰਤ ਨੂੰ ਕਿਹਾ ਗਿਆ ਕਿ ਤੂੰ ਘਰ ਦੇ ਕੰਮ ਕਰਨੇ ਨੇ, ਤੂੰ ਮੁੱਠੀ ਚਾਪੀ ਕਰਨੀ ਹੈ, ਤੂੰ ਸੇਵਾ ਸੰਭਾਲ ਕਰਨੀ ਹੈ। ਭਾਵੇਂ ਗੁਲਾਮ ਲੜਕੇ ਤੇ ਨੌਜਵਾਨ ਵੀ ਹੁੰਦੇ ਸਨ ਉਸ ਸਮੇਂ, ਕਿਉਂਕਿ ਕਈ ਕੰਮ ਐਸੇ ਸਨ, ਭਾਰੇ ਕੰਮ ਜਿਹੜੇ ਔਰਤਾਂ ਨਹੀਂ ਸਨ ਕਰ ਸਕਦੀਆਂ। ਤੇ ਕਈ ਵਾਰ ਐਸਾ ਹੁੰਦਾ ਸੀ ਕਿ ਜਿਹੜੇ ਕੇਵਲ ਆਯਾਸ਼ ਤੇ ਕਾਮ ਵਾਸ਼ਨਾ ਦੇ ਭੁੱਖੇ ਸਨ, ਉਹਨਾਂ ਨੇ ਔਰਤ ਨੂੰ ਖਿਡੌਣਾ ਸਮਝ ਕੇ ਆਪਣੇ ਕੋਲ ਰੱਖ ਲਿਆ। ਉਹਨਾਂ ਨੇ ਕਿਹਾ ਕਿ ਗੁਲਾਮ ਹੁਣ ਮੈਨੂੰ ਮਰਦ ਚਾਹੀਦੇ ਨੇ, ਕੰਮਕਾਰ ਵਾਸਤੇ ਮਰਦ ਚਾਹੀਦੇ ਨੇ। ਇਸ ਵਾਸਤੇ ਗੁਲਾਮਾਂ ਦੀਆਂ ਮੰਡੀਆਂ ਵੀ ਲੱਗਦੀਆਂ ਰਹੀਆਂ। ਪਰ ਜਦੋਂ ਸਿਰਜਣਾ ਹੋਈ ਸਮਾਜ ਦੀ, ਔਰਤ ਨੂੰ ਫਿਰ ਗੁਲਾਮ ਰੱਖਿਆ ਗਿਆ। ਔਰਤ ਨੂੰ ਕਿਹਾ ਗਿਆ ਕਿ ਤੂੰ ਪਤੀ ਨੂੰ ਪਰਮੇਸ਼ਰ ਮੰਨਣਾ ਹੈ, ਤੂੰ ਉਹਦਾ ਸਤਿਕਾਰ ਕਰਨਾ ਹੈ, ਤੂੰ ਉਹਦੀ ਮਾਰ ਵੀ ਸਹਿਣੀ ਹੈ, ਤੂੰ ਉਹਦੀ ਕੁੱਟ ਵੀ ਸਹਿਣੀ ਹੈ, ਤੂੰ ਉਹਦੇ ਅੱਗੇ ਬੋਲਣਾ ਨਹੀਂ। ਤੇ ਜਦੋਂ ਉਹਨੇ ਆਖਿਆ ਨਾ ਕਿ ਮੈਂ ਰੱਬ ਨੂੰ ਯਾਦ ਕਰ ਸਕਦੀ ਹਾਂ, ਪੂਜਾ ਕਰ ਸਕਦੀ ਹਾਂ, ਖਿਮਾ ਕਰਨਾ ਇੱਥੇ ਵੀ ਠੀਕ ਨਹੀਂ ਕੀਤਾ, ਔਰਤ ਨੂੰ ਹੱਕ ਨਹੀਂ ਦਿੱਤਾ। ਕਹਿੰਦੇ ਨਹੀਂ, ਔਰਤ ਪੂਜਾ ਨਹੀਂ ਕਰ ਸਕਦੀ। ਉਹਨੇ ਕਿਹਾ ਵੀ ਕਿਉਂ ਨਹੀਂ ਕਰ ਸਕਦੀ? ਕਹਿੰਦੇ ਪਤੀ ਪਰਮੇਸ਼ਰ ਹੈ, ਜਿਹੜਾ ਤੇਰਾ ਪਤੀ ਹੈ ਨਾ, ਤੂੰ ਉਹਦੀ ਸੇਵਾ ਕਰ, ਜਿੰਨਾ ਵੀ ਭਗਤੀ ਕਰੇਗਾ, ਪੁੰਨ ਦਾਨ ਕਰੇਗਾ ਤੇਰਾ ਪਤੀ, ਉਹਦਾ ਅੱਧਾ ਹਿੱਸਾ ਤੇਰੇ ਹਿੱਸੇ, ਉਹਦੇ ਅੱਧੇ ਦੀ ਮਾਲਕ ਤੂੰ ਬਣ ਜਾਏਂਗੀ। ਪਰ ਖਿਮਾ ਕਰਨਾ ਇਹ ਤੇ ਕੇਵਲ ਵਰਗਲਾਇਆ ਗਿਆ ਹੈ, ਇਹ ਤੇ ਕਦੀ ਹੁੰਦਾ ਹੀ ਨਹੀਂ। ਕੰਮ ਕੋਈ ਹੋਰ ਕਰੇ, ਮਿਹਨਤ ਕੋਈ ਹੋਰ ਕਰੇ ਤੇ ਮਿਹਨਤਾਨਾ ਕੋਈ ਹੋਰ ਲੈ ਜਾਏ, ਤਨਖਾਹ ਕੋਈ ਹੋਰ ਲੈ ਜਾਏ, ਇਹ ਕਿਵੇਂ ਹੋ ਸਕਦਾ? ਪਤੀ ਨੇ ਜੇ ਬੰਦਗੀ ਕੀਤੀ ਹੈ, ਪਤੀ ਨੇ ਜੇ ਕਿਤੇ ਪੁੰਨ ਦਾਨ ਕੀਤਾ, ਧਰਮ ਦਾ ਕਰਮ ਕੀਤਾ ਹੈ, ਤੇ ਉਹ ਉਹਦਾ ਕਰਮ ਹੈ, ਕਿਉਂਕਿ ਸਤਿਗੁਰੂ ਨੇ ਫੈਸਲਾ ਦਿੱਤਾ ਹੈ, ਕਰਮੀ ਆਪੋ ਆਪਣੀ। ਇੱਥੇ ਦੋਵਾਂ ਦੀ ਕਰਮੀ ਨਹੀਂ ਆਖਿਆ, ਕਰਮੀ ਆਪੋ ਆਪਣੀ। ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਸਿਰਾਂ ਦੀ ਮੰਗ ਕੀਤੀ ਹੈ ਨਾ, ਤੇ ਭਾਈ ਦਇਆ ਸਿੰਘ ਆਏ ਨੇ ਅੱਗੇ, ਖਿਆਲ ਕਰਨਾ ਉਹਨਾਂ ਦੀ ਧਰਮ ਪਤਨੀ ਨਹੀਂ ਨਾਲ ਆਈ, ਨਹੀਂ ਨਾਲ ਆਈ, ਤੇ ਇਹਦਾ ਫਲ ਧਰਮ ਪਤਨੀ ਨੂੰ ਨਹੀਂ ਮਿਲਣਾ, ਕਿਉਂਕਿ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਇਹ ਆਪੋ ਆਪਣੇ ਕਰਮ ਨੇ, ਕੋਈ ਨੇੜੇ ਹੁੰਦਾ ਹੈ ਤੇ ਕੋਈ ਦੂਰ ਹੁੰਦਾ ਹੈ। ਪਰ ਹਾਂ, ਪੁਰਖ ਪ੍ਰਧਾਨ ਸਮਾਜ ਸਿਰਜਿਆ ਗਿਆ ਗੁਰੂ ਪਿਆਰਿਓ, ਉਹਦੇ ਵਿੱਚ ਔਰਤ ਨੂੰ ਫਿਰ ਨੀਵਾਂ ਰੱਖਿਆ ਗਿਆ, ਔਰਤ ਨੂੰ ਫਿਰ ਵਸਤੂ ਸਮਝਿਆ ਗਿਆ, ਔਰਤ ਨੂੰ ਫਿਰ ਗੁਲਾਮ ਰੱਖਿਆ ਗਿਆ, ਔਰਤ ਨੂੰ ਹੱਕ ਨਾ ਦਿੱਤੇ ਗਏ। ਕਿਉਂ ਨਾ ਹੱਕ ਦਿੱਤੇ ਗਏ? ਕਿਉਂਕਿ ਤੁਸੀਂ ਜਾਣਦੇ ਹੋ, ਗੁਲਾਮ ਜਿਹਨੂੰ ਕਹਿੰਦੇ ਆ ਨਾ, ਗੁਲਾਮ ਜਿਹਨੂੰ ਕਹਿੰਦੇ ਆ, ਉਹ ਗੁਲਾਮ ਉਹ ਹੁੰਦਾ ਹੈ ਜਿਹੜਾ ਸਰੀਰ ਕਰਕੇ ਕਮਜ਼ੋਰ ਹੈ, ਜਿਹੜਾ ਮੱਤ ਕਰਕੇ ਕਮਜ਼ੋਰ ਹੈ। ਜਿਹੜਾ ਮੱਤ ਕਰਕੇ ਕਮਜ਼ੋਰ ਨਹੀਂ ਤੇ ਸਰੀਰ ਕਰਕੇ ਕਮਜ਼ੋਰ ਨਹੀਂ, ਉਹ ਕਦੇ ਵੀ ਗੁਲਾਮ ਨਹੀਂ ਜੇ ਬਣਦਾ, ਉਹ ਕਦੇ ਗੁਲਾਮ ਨਹੀਂ ਬਣਦਾ। ਗੁਲਾਮ ਕੌਣ ਹੈ? ਜਿਹੜਾ ਅਕਲ ਕਰਕੇ, ਮੱਤ ਕਰਕੇ ਕਮਜ਼ੋਰ ਰਹਿ ਗਿਆ ਤੇ ਜਿਹੜਾ ਸਰੀਰ ਕਰਕੇ ਕਮਜ਼ੋਰ ਰਹਿ ਗਿਆ, ਦੋਵੇਂ ਗੁਲਾਮ ਹੋ ਸਕਦੇ ਨੇ, ਦੋਵੇਂ ਗੁਲਾਮ। ਤੇ ਇਸ ਵਾਸਤੇ ਆ ਪੁਰਖ ਪ੍ਰਧਾਨ ਸਮਾਜ ਸਿਰਜਿਆ, ਇਹਦੇ ਵਿੱਚ ਆਹ ਕੰਡੀਸ਼ਨ ਵੀ ਰੱਖ ਦਿੱਤੀ, ਜਿਹੜੀਆਂ ਧੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਚੰਗੀ ਖੁਰਾਕ ਨਾ ਦਿੱਤੀ ਜਾਵੇ। ਆਖੋ ਸਤਨਾਮ। ਕਿਉਂਕਿ ਸਰੀਰ ਬਲਵਾਨ ਹੋ ਜਾਏਗਾ ਨਾ, ਕਿਤੇ ਐਸਾ ਨਾ ਹੋਵੇ ਕਿ ਪਤੀ ਕੁੱਟਣ ਲੱਗੇ ਤੇ ਉਹ ਪਤੀ ਦੀ ਬਾਂਹ ਫੜ ਲਵੇ, ਉਹਦੇ ਸਰੀਰ ਅੰਦਰ ਬਲ ਨਾ ਹੋਵੇ। ਇਹ ਮੇਰੇ ਬਜ਼ੁਰਗ ਜਾਣਦੇ ਨੇ ਇਹ ਗੱਲ ਨੂੰ। ਅੱਜ ਭਾਵੇਂ ਅੱਜ ਦੀ ਨੌਜਵਾਨ ਪੀੜ੍ਹੀ ਨਹੀਂ ਜਾਣਦੀ ਹੋਵੇਗੀ, ਪਰ ਮੇਰੇ ਬਜ਼ੁਰਗ ਜਾਣਦੇ ਨੇ ਕਿ ਘਰਾਂ ਵਿੱਚ ਧੀ ਹੁੰਦੀ ਸੀ, ਘਿਓ ਦਾ ਕਿਤੇ ਪਿਆ ਹੋਣਾ ਭਾਂਡਾ ਭਰਿਆ ਤੇ ਧੀ ਜੇ ਉਂਗਲ ਵੀ ਲਾ ਲਵੇ ਤੇ ਉਹਨੂੰ ਰੋਕ ਦਿੱਤਾ ਜਾਂਦਾ ਸੀ, ਨਾ ਧੀਏ ਤੂੰ ਨਹੀਂ ਖਾਣਾ। ਪਰ ਪੁੱਤ ਆਵੇ ਤੇ ਛੰਨਾ ਉਹਦੇ ਅੱਗੇ ਰੱਖ ਦਿੱਤਾ ਜਾਂਦਾ ਸੀ, ਸਾਰਾ ਖਾ ਲੈ। ਘਿਓ ਦੇ ਪੀਪੇ ਦਿੱਤੇ ਜਾਂਦੇ ਸਨ, ਪਰ ਧੀ ਨੂੰ ਹੁਕਮ ਨਹੀਂ ਸੀ ਹੁੰਦਾ ਚੰਗਾ ਖਾਣ ਦਾ, ਧੀ ਨੂੰ ਹੁਕਮ ਨਹੀਂ ਸੀ ਹੁੰਦਾ ਚੰਗਾ ਖਾਣ ਦਾ। ਆਹ ਸਮਾਜ ਸਿਰਜਿਆ, ਕਿਹੋ ਜਿਹਾ ਸਿਰਜਿਆ? ਆਖਿਆ ਕਿ ਧੀ ਜਦ ਹੋਵੇ ਉਹਨੂੰ ਸ਼ੁਰੂ ਤੋਂ ਹੀ ਇੱਕ ਗੱਲ ਕੰਨਾਂ ਵਿੱਚ ਪਾਈ ਜਾਈ ਕਿ ਤੇਰਾ ਘਰ ਕੋਈ ਹੋਰ ਹੈ। ਆਪਣੇ ਧੀ ਦੇ ਕੰਨ ਵਿੱਚ ਇਹ ਗੱਲ ਪਾਈ ਜਾਈ, ਤੂੰ ਬੇਗਾਨੇ ਘਰ ਜਾਣਾ ਹੈ, ਤੂੰ ਬੇਗਾਨੇ ਘਰ ਜਾਣਾ ਹੈ। ਔਰ ਸੱਚ ਇਹੀ ਹੈ ਕਿ ਅੱਜ ਤੱਕ ਵੀ ਕਈ ਕਹਿ ਦਿੰਦੇ ਨੇ ਧੀ ਨੂੰ ਕਿ ਧੀਏ ਬੇਗਾਨੇ ਘਰ ਜਾਣਾ ਹੈ। ਹੁਣ ਜਿੱਥੇ ਜਨਮ ਲਿਆ ਆਪਣਾ ਘਰ ਉਹਦਾ ਉਹ ਵੀ ਨਾ ਹੋਇਆ, ਤੇ ਹੁਣ ਜਿੱਥੇ ਜਾਣਾ ਉਹ ਵੀ ਬੇਗਾਨਾ, ਕਿਉਂਕਿ ਮਾਂ ਹੀ ਕਹਿ ਰਹੀ ਹੈ, ਪਿਓ ਕਹਿ ਰਿਹਾ ਬੇਗਾਨੇ ਘਰ ਜਾਣਾ, ਆਪਣਾ ਤੇ ਉਹਦਾ ਉਹ ਵੀ ਨਹੀਂ ਨਾ ਹੈਗਾ, ਆਪਣਾ ਉਹਦਾ ਘਰ ਉਹ ਵੀ ਨਹੀਂ ਹੈਗਾ। ਇਹੋ ਜਿਹਾ ਸਮਾਜ ਸਿਰਜਿਆ ਗਿਆ, ਇਹੋ ਜਿਹਾ ਸਮਾਜ ਸਿਰਜਿਆ ਗਿਆ। ਆਖਿਆ ਕਿ ਇਸ ਔਰਤ ਨੂੰ ਚੰਗਾ ਖਾਣਾ ਨਾ ਦਿੱਤਾ ਜਾਵੇ ਤਾਂ ਕਿ ਸਰੀਰ ਬਲਵਾਨ ਨਾ ਹੋਵੇ, ਇਹਨੂੰ ਸ਼ੁਰੂ ਤੋਂ ਹੀ ਗੁਲਾਮ ਕਰ ਦਿੱਤਾ ਜਾਵੇ, ਇਹਦੇ ਕੰਨਾਂ ਵਿੱਚ ਭਰ ਦਿੱਤਾ ਜਾਵੇ ਤੂੰ ਬੇਗਾਨੇ ਘਰ ਜਾਣਾ, ਇਹਦੇ ਸ਼ੌਂਕ ਮਾਰ ਦਿੱਤੇ ਜਾਣ। ਜਦੋਂ ਕਿਤੇ ਧੀ ਦਾ ਸ਼ੌਂਕ ਹੁੰਦਾ ਸੀ ਨਾ ਕਿ ਮੈਂ ਆਹ ਕੰਮ ਕਰਾਂ, ਤੇ ਜਿਹੜੇ ਮਾਂ-ਬਾਪ ਸੀ ਕਹਿ ਦਿੰਦੇ ਸੀ, ਡਾਂਟ ਕੇ ਕਹਿ ਦਿੰਦੇ ਸੀ, ਨਹੀਂ ਤੂੰ ਆਪਣਾ ਸ਼ੌਂਕ ਨਹੀਂ ਪੂਰਾ ਕਰ ਸਕਦੀ। ਉਹ ਪੁੱਛਦੀ ਸੀ, ਮਾਂ ਕਿਉਂ? ਕਹਿੰਦੀ, ਪੁੱਤ ਬੇਗਾਨੇ ਘਰ ਜਾਣਾ। ਆਹੀ ਗੱਲ, ਬੇਗਾਨੇ ਘਰ ਜਾਣਾ। ਫਿਰ ਉਹ ਪੁੱਛਦੀ ਸੀ ਕਿ ਮਾਂ ਬੇਗਾਨੇ ਘਰ ਜਾਣਾ, ਇਹਦੇ ਵਿੱਚ ਮੈਂ ਆਪਣਾ ਸ਼ੌਂਕ ਕਿਉਂ ਨਹੀਂ ਪੂਰਾ ਕਰ ਸਕਦੀ? ਮਾਂ ਕਹਿੰਦੀ ਸੀ, ਧੀਏ ਸੱਚ ਇਹ ਹੈ, ਤੇਰੇ ਵਰਗੀ ਗੁਲਾਮ ਮੈਂ ਆ, ਮੇਰੀਆਂ ਇੱਛਾ ਵੀ ਮਰ ਗਈਆਂ ਨੇ, ਮੇਰੀਆਂ ਇੱਛਾ ਨੂੰ ਵੀ ਸਮਾਜ ਨੇ ਮਾਰ ਲਿਆ, ਤੇ ਪੁੱਤਰਾ ਮੇਰੀ ਬੱਚੀਏ, ਆ ਸਮਾਜ ਨੇ ਤੇਰੀ ਇੱਛਾ ਵੀ ਪੂਰੀ ਹੋਣ ਨਹੀਂ ਦੇਣੀ, ਤੈਨੂੰ ਉੱਥੇ ਗੁਲਾਮ ਬਣ ਕੇ ਜੀਣਾ ਪੈਣਾ, ਤੂੰ ਅੱਜ ਹੀ ਗੁਲਾਮੀ ਸਿੱਖ ਲੈ, ਅੱਜ ਹੀ ਸ਼ੌਂਕ ਮਾਰਨੇ ਸ਼ੁਰੂ ਕਰ ਦੇ। ਤੇ ਫਿਰ ਦੂਸਰਾ ਕਾਰਨ ਬੁੱਧੀ ਦਾ, ਦੂਸਰਾ ਕਾਰਨ ਅਕਲ ਦਾ, ਸਰੀਰ ਕਰਕੇ ਵੀ ਔਰਤ ਨੂੰ ਕਮਜ਼ੋਰ ਰੱਖਣਾ ਹੈ ਤੇ ਬੁੱਧੀ ਕਰਕੇ ਵੀ ਔਰਤ ਨੂੰ ਕਮਜ਼ੋਰ ਰੱਖਣਾ ਹੈ। ਇਹ ਪੁਰਖ ਪ੍ਰਧਾਨ ਸਮਾਜ ਨੇ ਸਿਰਜਣਾ ਕੀਤੀ ਤੇ ਉਹਦੇ ਵਿੱਚ ਕੀ ਹੋਇਆ? ਔਰਤ ਨੂੰ ਪੜ੍ਹਨ ਦਾ ਹੱਕ ਨਹੀਂ ਦਿੱਤਾ ਗਿਆ। ਅੱਜ ਜਾਣਦੇ ਹਾਂ ਅਸੀਂ, ਬਜ਼ੁਰਗ ਸਾਡੇ ਜਾਣਦੇ ਨੇ। ਅੱਜ ਜ਼ਰੂਰ ਸਮਾਂ ਬਦਲ ਗਿਆ ਹੈ, ਟਾਈਮ ਬਦਲ ਗਿਆ ਹੈ, ਅੱਜ ਤਰੱਕੀ ਹੋ ਰਹੀ ਹੈ, ਅੱਜ ਭੈਣਾਂ ਧੀਆਂ ਪੜ੍ਹ ਰਹੀਆਂ ਨੇ, ਪਰ ਪੁਰਾਣਾ ਸਮਾਂ ਸੀ ਗੁਰੂ ਕੇ ਪਿਆਰਿਓ, ਲੜਕੀ ਦਾ ਜਨਮ ਹੁੰਦਾ ਸੀ ਤੇ ਲੜਕੀ ਨੂੰ ਸਕੂਲ ਪਾਠਸ਼ਾਲਾ ਨਹੀਂ ਸੀ ਭੇਜਿਆ ਜਾਂਦਾ, ਉਹਨੂੰ ਪੜ੍ਹਨ ਦਾ ਹੱਕ ਨਹੀਂ ਸੀ ਦਿੱਤਾ ਜਾਂਦਾ, ਨਾ ਉਹਨੂੰ ਭਗਤੀ ਕਰਨ ਦਾ ਹੱਕ, ਨਾ ਉਹਨੂੰ ਪੂਜਾ ਕਰਨ ਦਾ ਹੱਕ, ਨਾ ਉਹਨੂੰ ਖੁਸ਼ੀਆਂ ਵਿੱਚ ਸ਼ਾਮਲ ਹੋਣ ਦਾ ਹੱਕ। 2 ਕੁ ਮਿੰਟ ਮੈਂ ਆਪ ਜੀ ਦੇ ਲੈ ਲਵਾਂ ਇੱਥੇ, ਕਿਉਂਕਿ ਆਮ ਕਰਕੇ ਵੇਖਣ ਵਿੱਚ ਆਇਆ ਕਿ ਹੈ ਤੇ ਗੁਰੂ ਦੇ ਪਿਆਰੇ ਸਿੱਖ, ਪਰ ਆ ਰੀਤਾਂ ਤੇ ਵਹਿਮ ਨਾਲ ਲਈ ਫਿਰਦੇ ਨੇ। ਗੁਰੂ ਕੇ ਪਿਆਰਿਓ, ਰੀਤਾਂ ਵਹਿਮ ਇਹ ਛੱਡ ਦਿਓ, ਗੁਰੂ ਨੇ ਤੇ ਬਰਾਬਰਤਾ ਦੇ ਦਿੱਤੀ ਹੈ। ਅੱਜ ਕਈ ਜਗ੍ਹਾ ਤੇ ਦੇਖਿਆ, ਜਦੋਂ ਅਸੀਂ ਆਖਦੇ ਆ ਨਾ ਕਿ Anand Karaj ਦੇ ਸਮੇਂ ਲੜਕਾ ਲੜਕੀ ਤੇ ਉਹਨਾਂ ਦੇ ਮਾਤਾ ਪਿਤਾ ਖੜੇ ਹੋਣ, ਤੇ ਕਈ ਜਗ੍ਹਾ ਤੇ ਵੇਖੀਦਾ ਕਿ ਮਾਂ ਹੈ ਹੀ ਨਹੀਂ ਨਾਲ, ਮਾਂ ਹੈ ਹੀ ਨਹੀਂ ਨਾਲ। ਉਹਨਾਂ ਨੂੰ ਪੁੱਛੀਦਾ ਵੀ ਕੀ ਗੱਲ, ਲੜਕੇ ਦੀ ਮਾਂ ਨਹੀਂ ਆਈ? ਬਰਾਤ ਆਈ ਹੈ, ਲੜਕੇ ਦੀ ਮਾਂ ਹੈ? ਕਹਿੰਦੇ ਹੈ ਜੀ, ਸੁੱਖ ਨਾਲ, ਨਾਲ ਨਹੀਂ ਆਈ। ਕਹਿੰਦੇ ਜੀ ਰੀਤ ਹੈ ਜੀ, ਮਾਵਾਂ ਪੁੱਤਾਂ ਦੀ ਬਰਾਤ ਨਹੀਂ ਜਾਂਦੀਆਂ। ਓਏ ਭਲਿਓ, ਕਦੇ ਵੇਖਿਓ, ਇਹ ਪੁਰਖ ਪ੍ਰਧਾਨ ਸਮਾਜ ਦੀ ਸਿਰਜਣਾ ਸੀ, ਮਾਵਾਂ ਨੂੰ ਹੱਕ ਨਹੀਂ ਸੀ ਦਿੱਤਾ ਜਾਂਦਾ। ਜਿਹੜੀ ਮਾਂ ਨੇ 9 ਮਹੀਨੇ ਪੇਟ ਵਿੱਚ ਰੱਖਿਆ, ਆਪਣੀਆਂ ਸੱਧਰਾਂ ਨੂੰ ਮਾਰ ਕੇ, ਆਪਣੇ ਰੂਪ ਨੂੰ ਕੁਰਬਾਨ ਕਰਕੇ ਜਨਮ ਦਿੱਤਾ, ਵੱਡਾ ਹੋਣ ਤੱਕ ਆਸਾਂ ਸਨ ਮੈਂ ਪੁੱਤ ਵਿਆਹ ਕੇ ਤੇ ਨੂੰਹ ਲਿਆਣੀ ਹੈ, ਤੇ ਜਦੋਂ ਵਿਆਹ ਦਾ ਸਮਾਂ ਆਉਂਦਾ ਹੈ ਉਹਦੇ ਸ਼ੌਂਕ ਨੂੰ ਇੱਦਾਂ ਦਬਾ ਦਿੱਤਾ ਜਾਂਦਾ ਹੈ, ਉਹਨੂੰ ਹੱਕ ਨਹੀਂ ਤੂੰ ਪੁੱਤ ਦੀ ਬਰਾਤ ਨਾਲ ਵੀ ਜਾ ਸਕੇ। ਪੁੱਤਰ ਦੇ Anand Karaj ਮਾਂ ਨਹੀਂ ਦੇਖ ਸਕਦੀ। ਗੁਰੂ ਕੇ ਪਿਆਰਿਓ, ਸਿੱਖ ਵਾਸਤੇ ਨਹੀਂ ਜੇ, ਸਿੱਖ ਵਾਸਤੇ ਇਹ ਗੱਲ ਨਹੀਂ, ਇਹ ਭਰਮ ਛੱਡ ਦਈਏ। ਅੱਜ ਕਿਉਂ ਅਸੀਂ ਗੁਲਾਮ ਹਾਂ, ਅੱਜ ਕਿਉਂ ਅਸੀਂ ਉਹ ਰੀਤਾਂ ਨੂੰ ਮੰਨ ਕੇ ਬੈਠੇ ਹੋਏ ਹਾਂ? ਇਹ ਤੇ ਸਿਰਜਣਾ ਸੀ ਉਸ ਸਮਾਜ ਦੀ, ਔਰਤ ਨੂੰ ਨੀਵਾਂ ਰੱਖਿਆ ਗਿਆ, ਉਹਨੂੰ ਹੱਕ ਨਹੀਂ ਦਿੱਤੇ ਗਏ। ਤੇ ਗੁਰੂ ਕੇ ਪਿਆਰਿਓ, ਉਸ ਸਮੇਂ ਇਹ ਮੰਨਿਆ ਗਿਆ ਕਿ ਔਰਤ ਖੁਸ਼ੀ ਵਿੱਚ ਸ਼ਾਮਲ ਨਹੀਂ ਹੋ ਸਕਦੀ, ਚਾਹੇ ਘਰ ਦੇ ਵਿੱਚ ਉਦਿਆਪਨ ਹੋਵੇ, ਕੋਈ ਮਹੂਰਤ ਹੋਵੇ, ਕੋਈ ਪਾਠ ਪੂਜਾ ਹੋਵੇ, ਔਰਤ ਨੂੰ ਬਹਿਣ ਦਾ ਹੱਕ ਨਹੀਂ ਸੀ, ਪੁੱਤਰ ਦਾ ਵਿਆਹ ਵੇਖਣ ਦਾ ਔਰਤ ਨੂੰ ਹੱਕ ਨਹੀਂ ਸੀ। ਤੇ ਗੁਰੂ ਕੇ ਪਿਆਰਿਓ, ਇਹ ਸਾਰੇ ਹੱਕ ਖੋਏ, ਔਰਤ ਨੂੰ ਗੁਲਾਮ ਕਰ ਦਿੱਤਾ ਗਿਆ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਇੱਕ ਆਵਾਜ਼ ਬੁਲੰਦ ਕੀਤੀ, ਇੱਕ ਆਵਾਜ਼ ਬੁਲੰਦ ਕੀਤੀ। ਆਵਾਜ਼ ਗੁਰੂ ਨਾਨਕ ਸਾਹਿਬ ਤੱਕ ਤੇ ਅਜੇ ਰਾਹ ਅੱਗੇ ਹੈ, ਪਰ ਇੱਕ ਗੱਲ ਆਪਾਂ ਸਾਰੇ ਜਾਣਦੇ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ, ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਆਵਾਜ਼ ਗੁਰੂ ਨਾਨਕ ਸਾਹਿਬ ਦੀ ਸੀ। ਪਰ ਇੱਕ ਗੱਲ ਧਿਆਨ ਰੱਖਣਾ, ਹੁਣ ਸੁਣਦੇ ਆ ਸਾਰੇ ਤੇ ਭੰਡ ਦਾ ਅਰਥ ਵੀ ਸਾਨੂੰ ਪਤਾ ਹੈ, ਔਰਤ ਹੈ, ਪਰ ਇਹ ਪਤਾ ਹੈ ਕਿ ਔਰਤ ਨੂੰ ਭੰਡ ਕਿਉਂ ਆਖਿਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਭੰਡ ਕਹਿ ਕੇ ਕਿਉਂ ਉਚਾਰਿਆ, ਇਹ ਨਹੀਂ ਨਾ ਪਤਾ। ਇਹਦੇ ਵਿਚਾਰ ਆਪਾਂ ਅਗਲੇਰੀ ਕਿਸ਼ਤ ਵਿੱਚ, ਭਾਵ ਕਿ ਕੱਲ੍ਹ ਫਿਰ ਇਸੇ ਤਰ੍ਹਾਂ ਆਪ ਸੰਗਤਾਂ ਨੇ ਜੁੜਨਾ ਹੈ ਤੇ ਉਹਦੇ ਵਿੱਚ ਵਿਚਾਰਾਂਗੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਵੇਂ ਆਵਾਜ਼ ਉਠਾਈ ਹੈ ਤੇ ਕਿਵੇਂ ਫਿਰ ਹੁਣ ਆ ਵਿਆਹ ਦਾ ਜਨਮ ਹੁੰਦਾ ਹੈ। ਹੁਣ ਵਿਆਹ ਦਾ ਜਨਮ ਹੋਣਾ ਕਿ ਵਿਆਹ ਕੀਤਾ ਜਾਏ, ਇਹ ਸਮਾਜ ਵਿੱਚ ਕਿਵੇਂ ਬਦਲਾਅ ਆਇਆ ਤੇ ਵਿਆਹ ਦੀ ਰੀਤ ਕਿਉਂ ਬਣੀ, ਇਹਦੀ ਵਿਚਾਰ ਆਪਾਂ ਕੱਲ੍ਹ ਸਰਵਣ ਕਰਾਂਗੇ। ਗੁਰੂ ਕਿਰਪਾ ਕਰੇ ਇਸ Anand Karaj ਦੀ ਲੜੀ ਅੰਦਰ ਰੋਜ਼ਾਨਾ ਹਾਜ਼ਰੀ ਭਰਦੇ ਰਹਿਣਾ, ਆਪ ਵੀ ਆਣਾ, ਹੋਰਾਂ ਨੂੰ ਪ੍ਰੇਰ ਕੇ ਲਿਆਣਾ। ਸੱਚ ਨਾਲੋਂ ਟੁੱਟੇ ਜੁੜ ਜਾਣ, ਸੱਚ ਨਾਲ ਜੀਵਨ ਸਫਲਾ ਹੋਵੇ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰਦੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।